ਮੈਂ ਆਰਾਮ ਨਾਲ ਮਾਰਿਆ।
ਮੈਂ ਕਿਹਾ ਆਰਾਮ ਨਾਲ।
ਓਏ ਹੋਲੀ, ਇੱਕ ਮਾਰਨੀ।
ਉਹ ਅੱਛਾ ਅੱਛਾ, ਇਹ ਦੱਸਿਆ ਨਹੀਂ ਮੈਂ ਮੈਂ ਧਿਆਨ ਰੱਖਾਂਗੀ।
ਇਹ
ਤਾਂ ਕਰੋ।
ਬਸ ਬਸ, ਇੱਕ ਇਹ ਕੀ ਹੌਲੀ ਯਾਰ।
ਬਦਲੇ ਦੇ ਬਦਲੇ ਲੈਣੇ ਨੇ ਜਿਹੜੇ ਪਹਿਲੀ ਵੀਡੀਓ ਦੇ
ਓਏ ਹੌਲੀ ਸੋਨਾ।
ਬਦਲੇ ਲੈਣੇ। ਚਲੋ, ਮੈਂ ਬਸ ਲੱਗੀ ਰਹਾਂ ਫਿਰ। ਮਤਲਬ ਹੱਥ ਚੁੱਕਿਓ, ਹੱਥ ਚੁੱਕਿਓ। ਹਾਂਜੀ, ਏਦਾਂ ਹੁਣ ਆਓ।
ਲੈ ਚੱਲ ਚੱਲ ਚੱਲ, ਫੜਾ ਆ ਗੇਮ ਉਹ ਫੜਾ ਇਧਰ, ਚੱਲ।
ਗੇਮ ਓਵਰ।
ਇੱਕ ਮਿੰਟ, ਆ ਜੈਕਟ ਲਾ ਨਾ।
ਮੈਨੂੰ ਠੰਡ ਲੱਗਣ ਦੀ, ਮੈਨੂੰ ਠੰਡ ਲੱਗਣ ਦੀ ਮੈਨੂੰ
ਮੈਂ ਖੇਡਣਾ ਨਹੀਂ, ਮੈਂ ਨਹੀਂ ਖੇਡਣਾ। ਜੈਕਟ ਠੰਡ ਲੱਗਣ ਨਹੀਂ, ਜੈਕਟ ਲਾ। ਮੈਂ ਮੇਰੇ ਤੋਂ ਛੇਕੀ ਜਾਨੀ ਹੈ, ਇਹਨੂੰ ਲਾ ਪਰ ਰੱਖ।
ਤਾਂ ਵੀ ਹਾਰਨਾ ਮੈਂ।
ਚੱਲ ਚੱਲ, ਹਾਰਨਾ ਨਹੀਂ, ਚੱਲ। ਹਾਂ, ਹੁਣ ਆ।
ਸਿੱਧੀ ਹੋਈ ਮੇਰੀ, ਸਿੱਧੀ ਹੋਈ ਮੇਰੀ।
ਚੱਲ।
ਹੌਲੀ ਮਾਰ ਲਓ, ਤੁਹਾਡੀ ਫੇਰ ਵਾਰੀ ਆਈ ਨਹੀਂ।
ਹੌਲੀ ਮਾਰਨੇ ਮੈਂ, ਹੌਲੀ ਮਾਰਨੇ, ਹੌਲੀ ਮਾਰਨੇ ਮੈਂ। ਚੱਲ ਚੱਲ।